Hello students, this is Gurpreet. Welcome to my YouTube channel D Studies. ਅੱਜ ਦਾ ਜੋ ਆਪਣਾ ਵੀਡੀਓ ਰਹਿਣ ਵਾਲਾ ਤੁਹਾਡੇ ਜੋ ਕਿ PSTSE result class 8th 2023-24, ਉਸ ਦੇ ਰਿਗਾਰਡਿੰਗ ਰਹਿਣ ਵਾਲਾ ਏ। ਤਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਕੀ ਕਲਾਸ 10th ਦਾ PSTSE result discuss ਕੀਤਾ ਸੀਗਾ ਤੇ ਇੱਕ ਆਫੀਸ਼ੀਅਲ ਲੈਟਰ ਵੀ ਜੋ ਕਿ ਡਿਸਕਸ ਕੀਤਾ ਸੀਗਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡਾ ਜੋ ਕਿ ਕਲਾਸ 8th ਦਾ ਰਿਜ਼ਲਟ ਆ PSTSE, ਉਸ ਨੂੰ ਆਪਾਂ ਜੋ ਕਿ ਤੁਹਾਡੀ ਰਿਜ਼ਲਟ ਲਿਸਟ ਹੈਗੀ ਸ਼ੋਅ ਕਰਾਂਗੇ। ਤਾਂ ਇਸ ਦੇ ਨਾਲ ਹੀ ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਠੀਕ ਹੈ ਜੀ। ਤਾਂ ਇਹ ਤੁਹਾਡੀ ਜੋ ਕਿ ਕਲਾਸ 8th ਦੀ ਰਿਜ਼ਲਟ ਲਿਸਟ ਹੈਗੀ, ਠੀਕ ਹੈ ਜੀ, PSTSE। ਤਾਂ ਇਸ ਨੂੰ ਤੁਸੀਂ ਧਿਆਨ ਨਾਲ ਦੇਖ ਸਕਦੇ ਹੋਗੇ। ਮੈਂ ਇਸ ਨੂੰ ਹੌਲੀ ਹੌਲੀ ਸਕਰੋਲ ਕਰ ਦਿੰਨੀ ਹੈਗੀ। ਤੁਸੀਂ ਆਪਣੀ ਜੋ ਕਿ ਰੋਲ ਨੰਬਰ ਅਕੋਰਡਿੰਗ, ਆਪਣੇ ਜੋ ਕਿ ਜ਼ਿਲ੍ਹੇ ਦੇ ਅਕੋਰਡਿੰਗ ਆਪਣਾ ਨਾਮ, ਕਲਾਸ, ਸਾਰੀ ਡਿਟੇਲ ਆਪਣੀ ਇੱਥੇ ਚੈੱਕ ਕਰ ਸਕਦੇ ਹੋਗੇ ਈਜ਼ੀਲੀ। ਇੱਥੇ ਤੁਸੀਂ ਆਸਾਨੀ ਨਾਲ ਆਪਣਾ ਰਿਜ਼ਲਟ ਕਲਾਸ 8th ਵਾਲੇ ਬੱਚੇ ਜੋ ਕਿ ਚੈੱਕ ਕਰ ਸਕਦੇ ਹੈਗੇ। ਮੈਂ ਇਸ ਨੂੰ ਸਕਰੋਲ ਕਰ ਰਹੀ ਹੈਗੀ। ਠੀਕ ਹੈ ਜੀ। ਤੇ ਤੁਸੀਂ ਆਪਣਾ ਰਿਜ਼ਲਟ ਚੈੱਕ ਕਰ ਲਓ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਮੈਂ ਲਿਸਟ ਸ਼ੋ ਕੀਤੀ ਸੀਗੀ ਕਲਾਸ 10th ਦੀ, ਤਾਂ ਅੱਜ ਮੈਂ ਤੁਹਾਡੇ ਲਈ ਕਲਾਸ 8th ਦੀ ਜੋ ਕਿ ਲਿਸਟ ਲੈ ਕੇ ਆਈ ਹੈਗੀ ਤਾਂ ਕਿ ਤੁਹਾਨੂੰ ਈਜ਼ੀਲੀ ਆਪਣਾ ਰਿਜ਼ਲਟ ਪ੍ਰੋਵਾਈਡ ਹੋ ਸਕੇ ਕਲਾਸ 8th ਦਾ। ਤਾਂ ਇਹ ਤੁਹਾਡੀ ਸਾਰੀ ਲਿਸਟ ਹੈਗੀ ਜੋ ਤੁਸੀਂ ਇੱਥੋਂ ਆਪਣੀ ਵੀਡੀਓ ਪੌਜ਼ ਕਰਕੇ ਆਪਣਾ ਰਿਜ਼ਲਟ ਚੈੱਕ ਕਰ ਸਕਦੇ ਹੋਗੇ, ਕਲਾਸ 8th ਵਾਲੇ ਬੱਚੇ ਆ ਜੋ। ਠੀਕ ਹੈ ਜੀ। ਧਿਆਨ ਨਾਲ ਤੁਸੀਂ ਆਪਣਾ ਸਾਰੀ ਡਿਟੇਲ ਚੈੱਕ ਕਰਨੀ ਹੈ, roll number, name, school name, date of birth, father name, ਆਪਣਾ ਨੇਮ, ਰੋਲ ਨੰਬਰ ਤੇ ਤੁਹਾਡਾ ਜੋ ਕਿ ਰਜਿਸਟ੍ਰੇਸ਼ਨ ਨੰਬਰ ਹੈਗਾ, ਇਹ ਸਾਰਾ ਕੁਝ ਤੁਸੀਂ ਧਿਆਨ ਨਾਲ ਚੈੱਕ ਕਰਨਾ ਗਾ। ਤੁਹਾਨੂੰ ਇੱਥੇ ਈਜ਼ੀਲੀ ਤੁਹਾਡਾ ਜੋ ਕਿ ਰਿਜ਼ਲਟ ਦੇਖਣ ਨੂੰ ਮਿਲ ਜੂਗਾ। ਤੁਸੀਂ ਆਸਾਨੀ ਨਾਲ ਆਪਣਾ ਜੋ ਕਿ ਰਿਜ਼ਲਟ ਚੈੱਕ ਕਰ ਸਕਦੇ ਹੋਗੇ, ਜੋ ਕਿ ਕਲਾਸ 8th ਵਾਲੇ ਬੱਚੇ ਹੈਗੇ, PSTSE 2023-24 ਦਾ ਜੋ ਕਿ ਰਿਜ਼ਲਟ ਹੈ ਕਲਾਸ 8th ਦਾ।
ਠੀਕ ਹੈ ਜੀ। ਤਾਂ ਇਹ ਤੁਹਾਡੀ ਜੋ ਕਿ ਸਾਰੀ ਲਿਸਟ ਹੈਗੀ ਰਿਜ਼ਲਟ ਦੇ ਰਿਗਾਰਡਿੰਗ। ਤੁਸੀਂ ਵੀਡੀਓ ਨੂੰ ਪੌਜ਼ ਕਰੋ ਤੇ ਆਪਣਾ ਰਿਜ਼ਲਟ ਚੈੱਕ ਕਰੋ ਈਜ਼ੀਲੀ। ਤਾਂ ਇਸ ਦੇ ਨਾਲ ਹੀ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਲਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਲਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.